ਕਰਨਾ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ ਵੈਲਕਮ ਹੈ ਜੀ। ਤੇ ਬਾਈ ਗੁਰਦਿਆਲ ਸਿੰਘ ਕਾਲੂ ਸਿੰਘ ਪਹੁੰਚ ਚੁੱਕੇ ਆ। 2 4 6 6 ਗਾਵਾਂ ਸੇਲ ਆ ਪਰ ਰੇਟ ਵੀ ਦੇਖਿਆ ਜਾਏ ਅੱਜ ਕੱਲ੍ਹ ਰੇਟ ਤਾਂ ਪਹਿਲੂ ਸਹੀ ਹੁੰਦੇ ਆ। ਤੇ ਆਜੋ ਫਿਰ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ
ਹੋਰ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ?
ਵਧੀਆ ਜੀ ਸਤਿ ਸ਼੍ਰੀ ਅਕਾਲ ਜੀ ਸਾਰੇ Sandeep dairy farm ਚੈਨਲ ਵੇਖਣ ਵਾਲਿਆਂ ਨੂੰ।
ਹੋਰ ਸੁਣਾਓ ਕਾਲੂ ਸਿੰਘ ਜੀ?
ਵਧੀਆ ਵਧੀਆ ਭਾਜੀ।
ਨਜ਼ਾਰੇ ਵਧੀਆ ਮੀਂਹ ਵਾਹ ਪੈ ਗਿਆ ਨਾ।
ਹਾਂਜੀ ਹਾਂਜੀ। ਮੀਂਹ ਤਾਂ ਬੜਾ ਪੈ ਗਿਆ ਨੁਕਸਾਨ ਜ਼ਿਆਦਾ ਹੋ ਗਿਆ ਵਾ
ਹੂੰ ਨੇਰ ਬੜਾ ਆਇਆ ਭਾਈ। ਨੇਰ ਨੇ ਚੰਗੀ ਅੱਤ ਕਰਾਈ ਆ।
ਹਾਂ ਨਹੀਂ ਇਹ ਤਾਂ ਸਾ- ਇਹ ਸਾਰੇ ਪਾਸੇ ਸੀ।
ਨੇਰ। ਸਾਰੇ ਆਲੇ ਦੁਆਲੇ ਹੀ ਆ।
ਬੜਾ ਦਰਖਤ ਟੁੱਟਿਆ ਬਹੁਤ ਜ਼ਿਆਦਾ ਵਾਹ ਚਲੋ
ਹਾਂ, ਬੜਾ ਦਰਖਤ ਆ।
ਜ਼ਿਆਦਾ 11 ਕਿਆਂ ਨੂੰ ਜ਼ਿਆਦਾ ਨੁਕਸਾਨ ਹੈ ਮੰਨ ਲਓ ਜਿੱਦਾਂ ਹੁਣ
ਬਾਕੀ ਕੁਦਰਤ ਨੂੰ ਆਪਾਂ ਕੁਝ ਕਹਿ ਨਹੀਂ ਸਕਦੇ ਨਾ ਕੋਈ ਜ਼ੋਰ ਨਹੀਂ
ਆ ਨਹੀਂ ਨਹੀਂ ਉਹਦੇ ਗਾੜੀ ਕਿਸੇ ਦਾ ਜ਼ੋਰ ਥੋੜੀ ਆ।
ਅੱਜ ਤੇ ਨਾ ਡੰਗਰਾਂ ਨੂੰ ਪਾਣੀ ਡੱਠਾ ਜੇ ਤੇ ਨਾ ਅੱਜ ਨਵਾਏ ਗਏ ਜੇ ਬੱਤੀ ਤਾਂ ਨਹੀਂ ਡਈ। ਪੀਣ ਜੋਗਾ ਮਾਂ ਲੱਭਣ ਡਿਆ।
ਆ ਕਈ ਦੇ ਵਿੱਚ ਉਹ ਵੀ ਭੱਜ ਭੁੱਜ ਗਏ।
ਆਹ ਸਹੀ ਗੱਲ ਆ।
ਕਈ ਦੇ ਝੂਠ ਮਾਰੇ ਚਲੋ।
ਹਾਂਜੀ ਹਾਂਜੀ।
ਚਲੋ ਕਰੋ ਸ਼ੁਰੂ। ਕਿੰਨੀ ਅੱਜ ਫਿਰ?
ਅੱਜ ਛੇ ਜੀ ਸੰਦੀਪ
ਅੱਜ ਛੇ ਪੀਸ ਆ।
ਆ ਜਾਓ ਫਿਰ। ਲੱਗੋ ਪਹਿਲੇ ਨੰਬਰ ਤੋਂ। ਲਓ ਜੀ। ਗੱਬਣਾ?
ਨਹੀਂ ਨਹੀਂ ਸੂਈਆਂ ਹੀ ਆ ਸੰਦੀਪ ਜੀ ਅੱਜ ਇੱਕੋ ਹੀ ਗੱਬਣਿਆਂ ਵਿੱਚ।
ਸਾਰੀਆਂ?
ਦੋ। ਤੇ ਬਾਕੀ ਸੂਈਆਂ ਹੀ ਆ।
ਲਓ ਜੀ ਸਾਰੀਆਂ ਸੂਈਆਂ ਹੀ ਅੱਜ। ਦੁੱਧ ਕਿੰਨਾ ਜੀ ਕਾਲੂ ਜੀ?
ਇਹਦੇ ਥੱਲੇ ਸੰਦੀਪ ਜੀ 11 12 ਕਿਲੋ ਐ ਵੇਲੇ ਲਾ ਲਓ ਤੁਸੀਂ। 11 ਕਿਲੋ ਬੋਲਾ ਤਿਆਰ ਆ।
11 ਪਰ 11 ਕਿਲੋ ਬੋਲਾ ਤਿਆਰ ਆ ਤੇ ਵੇਖੋ ਵੈੜ ਕਰਾਂ ਦੀ।
ਹਾਂ। ਜਰਸੀ ਦੇ ਬਾਕੀ ਥਣ ਥੁਣ ਵੇਖ ਲਓ ਵੀ ਤੁਸੀਂ ਕਿਦਾਂ ਦਾ ਲਗਾ।
ਬਾ ਠੀਕ ਆ।
ਹਾਂਜੀ।
ਫੇਰ ਠੀਕ ਆ। ਬੱਚਾ
ਵੱਛੀ ਵੱਛੀ
ਇਹ ਨਾ ਵਸ਼ੀ ਵਸ਼ੀ ਸੰਦੀਪ ਜੀ ਵਸ਼ੀ ਵੇਖੋ ਨਮੂਨਾ। ਟੀਕਾ ਪਤਾ ਨਹੀਂ ਕਿਹੜਾ ਵੈਰਾਈਟੀ ਦਾ ਲੱਗਾ।
ਵਾਹ ਜੀ ਨਾ ਨਹੀਂ ਠੀਕ ਆ ਫਿਰ।
ਵੇਖ ਲਓ।
ਹਾਂਜੀ।
ਸੰਦੀਪ ਜੀ ਹਾਂ ਨਾ ਹੀ ਕਰ ਦਈਏ।
ਹਾਂ ਨਹੀਂ। ਛੋੜ ਹੀ ਕਰੀਏ ਬਸ 500
ਛੋੜ ਹੀ ਕਰੀਏ। ਚਲੋ 38000 ਦੀ ਫਿਰ ਦੇ ਦਿਆਂਗੇ।
500 ਹੀ ਛੋੜ।
ਠੀਕ ਹੈ ਜੀ।
ਚਲੋ। ਇਹ ਗੱਬਣ।
ਨਹੀਂ ਸੂਈ ਸੂਈ
ਨਹੀਂ ਇਹ ਵੀ ਸੂਈ ਸੰਦੀਪ ਜੀ।
ਅੱਛਾ ਇਹ ਵੀ ਸੂਈ।
ਹਾਂ
ਹਾਂ ਸੂਈ ਅੱਜ
ਲਓ
ਇਹਦੇ ਮਗਰ
ਮਾਲ
ਜੀ ਇਹ ਵੀ ਸੂਈ
ਚੋਕਰ।
ਅੱਜ ਹੀ ਫੜਿਆ ਵਾ ਜੀ
ਆ ਤੇ ਜਰਸੀ ਵੈੜ ਇਹ ਵੀ। ਅਰੇ ਜਰਸੀ ਇਹ ਕਿੱਥੋਂ ਕੱਢ ਲੈਂਦੇ ਤੇ ਨਹੀਂ?
ਅੱਜ
ਹਾਂਜੀ।
ਅੱਜ ਵੇਖ ਲਓ ਸੰਦੀਪ ਭਾਈ ਅੱਜ ਮਾਰਤਾ ਮੋਰਚਾ ਫਿਰ ਕੇ ਦੂਰ ਨੂੰ ਇਹਦਾ।
ਮਾਰਦਾ ਮਾ ਵਾਲੀ ਆ ਨਾ ਭਾਈ ਲੱਭ ਹੀ ਲੈਂਦੇ ਬਾਕੀ ਮਿਹਨਤ ਨਾਲ ਸਾਰਾ ਕੁਛ
ਹਾਂਜੀ ਹਾਂਜੀ। ਬਸ ਬਸ।
ਹਨਾ ਮਿਹਨਤ ਨਾਲ ਆ।
ਹਾਂਜੀ ਹਾਂਜੀ।
ਹਾਂ ਬਾਕੀ ਇਹ ਹੈ ਕਿ ਜੇ ਬੋਲਿਆ ਨਹੀਂ ਆਪਣੀ। ਹਾਂਜੀ।
ਨਹੀਂ ਭਾਜੀ ਦੁੱਧ ਇਹਦੇ ਥੱਲੇ ਹੈਗਾ ਵਾ 15 ਕਿਲੋ।
ਹੂੰ।
ਆਪਾਂ 13 ਕਿਲੋ ਦੀ ਗਾਰੰਟੀ ਦਵਾਂਗੇ। ਠੀਕ ਹੈ ਕਿ ਨਹੀਂ? ਉਹ ਤੇ 15 16 ਕਿਲੋ ਆਂਦੇ ਆ। 13 ਕਿਲੋ ਲਓ ਤੁਸੀਂ। 45000 ਦੀ ਵਛੀ ਦੇ ਦਈਏ।
ਛੋੜ ਹੀ 500 ਚਲੋ ਹੁਣ ਆ ਵੇਖੋ।
ਹਾਂ।
ਬੈਠ ਵੇਖੋ ਨਾ ਇਹ ਗੱਬਣ ਆ ਨਾ।
ਹਾਂਜੀ ਹਾਂਜੀ।
ਆ ਵੇਖੋ ਬੈਠ ਪਿਓਰ ਨਸਲ ਬੈਠ ਦੇ ਤੇ ਸੂਆ।
ਬੂਥੀ ਬਾਥੀ ਵੇਖ ਲਓ ਦੂਜੇ ਸੂਏ ਸੁਣੀ ਆ ਸੰਦੀਪ
ਸੂਆ ਦੂਜਾ ਭਾਜੀ
ਦੂਜਾ ਸੂਆ ਤੇ
ਜੀ।
ਦੰਦੋ ਛਿੱਗੀ ਦੰਦੋ ਛਿੱਗੀ
ਲੈ ਵੀ ਜੰਬੋ ਲੇਵਾ ਬਾਅਦ ਜਿਹੜੀ ਨਾੜ ਆ ਦੁੱਧ ਵਾਲੀ ਉਹ ਵੀ ਇੱਕ ਏਡੀ ਮੋਟੀ ਨਾੜ ਵਾਲਾ। ਤੇ ਕਿੰਨਾ ਦੁੱਧ ਕਰੂਗੀ ਇਹ
ਸੰਦੀਪ ਜੀ ਹੁਣ ਇਹ ਆਪੇ ਹਿਸਾਬ ਲਾ ਲੇ ਕੋਈ ਵੀ ਇਹਨੇ 15 ਦਿਨਾਂ ਜਾਂ 20 ਦਿਨਾਂ ਜਾਂ 25 ਦਿਨਾਂ।
ਹਾਂ
ਹੁਣ ਇਹ ਗਾਂ ਦਾ ਕੋਈ ਆਪੇ ਹਿਸਾਬ ਲਾ ਲੇ ਵੀ ਕਿੰਨੇ ਵਾਲੀ ਆ
ਹੈ ਕਿ ਨਹੀਂ? ਅਜੇ 17 ਤਰੀਕ ਨੂੰ ਦਿਨ ਪੂਰੇ ਹੋਣੇ ਜੇ।
ਹਾਂ ਅੱਜ ਹੈਗੀ ਆ
ਅੱਜ 7 ਹੋ ਗਈ 6 6 ਕਿ 7 ਹੋ ਗਈ ਅੱਜ ਹਾਂਜੀ।
7 6 6 10 ਰੁਪਏ ਘੱਟੋ ਘੱਟ ਕੋਈ ਪਰਵਾਹ ਨਹੀਂ ਬੈਠ ਨੂੰ ਅੱਜ।
10 ਦਿਨ ਪਏ ਅਜੇ। ਬਾਕੀ ਵਜਨ ਵਜਨ ਫੁੱਲ ਆ ਪਲੀ ਜੁੜੀ ਆ ਠੰਡੀ ਸੀ ਲਿਆ।
ਹਾਂ ਹਾਂਜੀ ਗੁਰਦਿਆਲ ਜੀ ਭਰਾ।
ਦੀਪਾ ਜੇ ਕਿਤੇ ਵੱਛੀ ਹੁੰਦੀ ਨਾ ਤਿਆਰ ਜਾਂ ਸੂਈ ਫੇਰ ਤੇ ਭਾਵੇਂ 75000 ਨੂੰ ਹੱਥ ਲਵਾ ਦਿੰਦੇ ਤੇ ਪਰ ਨਹੀਂ ਹੁਣ ਨਹੀਂ।
ਹਾਂ। ਹਾਂ।
ਹੁਣ ਹਾਂ ਨਾ ਹੀ ਕਰ ਦਈਏ 65000 ਦੀ ਵੱਛੀ Sandeep ਜੀ ਦੇ ਦਾਂਗੇ।
ਹਾਂ ਬਿਲਕੁਲ ਜਾਇਜ਼
ਨਹੀਂ ਠੀਕ ਹੈ ਬਿਲਕੁਲ ਜਾਇਜ਼ ਹੀ ਆ।
ਠੀਕ ਆ ਨਾ? ਹਾਂ।
ਕਰ ਲੈਂਦੇ ਕਰਾਂ ਦੇ। ਇਹ?
ਇਹ ਸੂਈ ਆ Sandeep ਭਾਜੀ ਵੱਛੀ।
ਅੱਛਾ।
ਹਾਂ ਵੱਛਾ ਮਗਰਿਆ ਇਹਦੇ। ਇਹਦੇ ਥੱਲੇ ਨਾਲਾਂ ਹਾਂ ਨਾਲਾਂ ਨੂਲਾਂ ਵਿਖਾ ਦਿਓ ਉਹਦੀਆਂ ਜਰਾ।
ਸਭ ਇੱਕ ਨਾੜਾ ਦਿਖਾ ਦੇ। ਨਾੜਾ ਦਿਖਾ ਦੇ ਮੇਰੇ ਮਾੜੇ ਮਾੜੇ ਕਿਹਦੇ ਵਾਲੇ ਪਏ ਹੋਏ ਹੈਗੇ।
ਹੈਂ? ਦੁੱਧ ਕੱਢੂਗੀ ਖੁੱਲਾ ਡੁੱਲਾ ਪੂਰਾ ਅੱਜ ਨੂੰ ਆਂਦੇ ਆ।
ਹਾਂ। ਹਾਂ।
ਚੱਲ ਬਈ ਤੋਰ ਦੇ।
ਇਹ ਗੱਭਣ ਸੂਈ ਆ।
ਨਹੀਂ ਸੂਈ ਆ ਸੂਈ ਆ Sandeep ਜੀ।
ਦੁੱਧ ਕਿੰਨਾ ਜੀ?
16 ਕਿਲੋ ਦੇ ਥੱਲੇ ਲੀਟਰ ਮਿਣਵਾ।
16
ਭਾਵੇਂ
ਅੱਜ ਪ-
ਕਿਲੋ।
ਦੋ ਡੰਗ ਚੋਲੇ ਭਾਵੇਂ ਕੋਈ ਤਿੰਨ ਡੰਗ ਚੋਲੇ।
ਅੱਜ ਪੰਜਵਾਂ ਦਿਨ ਆ ਸੂਈ ਨੂੰ ਅੱਜ ਅੱਜ ਪੰਜਵਾਂ ਦਿਨ ਆ Sandeep ਸੂਈ ਨੂੰ ਅੱਜ ਨੂੰ
ਹਾਂਜੀ। ਪੰਜਵਾਂ ਦਿਨ ਸੂਈ ਨੂੰ।
ਭਾਵੇਂ ਚਾਰ ਡੰਗ ਕੋਈ ਚੋਂਦਾ ਰਵੇ ਇੱਥੇ ਕੋਈ ਚੱਕਰ ਨਹੀਂ ਆ।
ਆ ਜਾਓ ਕਰਾਂ ਜੀ। ਆ ਜਾਓ। ਲਿਆਓ ਕਰਾਂ ਚਲੋ ਹਾਂਜੀ।
Sandeep ਜੀ 60 ਦੀ ਦੇ ਦਈਏ।
ਜੈ ਜੀ। ਚਲੋ ਛੋੜੀ।
ਹਜ਼ਾਰ ਛੋਟ ਕਰ ਦੋ।
ਚਲੋ ਨਾੜੇ।
ਚਾ 58 ਦੀ ਜਾਣ ਦੋ ਯਾਰ 58 ਦੀ ਜਾਣ ਦੇ Sandeep ਜਾਣ ਦੇ ਕੋਈ ਗੱਲ ਨਹੀਂ।
ਹੈ? 58 ਜਾਣ ਦੋ। ਚਲੋ ਇਹ ਗੱਬਣ।
ਨਹੀਂ ਸੂਈ ਸੂਈ।
ਸੂਈ ਇਹ ਵੀ ਸੂਈ ਹੈ Sandeep ਜੀ।
ਇਹ ਵੀ ਸੂਈ। ਲਓ ਜੀ ਇਹ ਵੀ ਸੂਈ। ਦੁੱਧ ਆ
ਇਹਦੇ ਥੱਲੇ Sandeep ਜੀ 13 ਕਿਲੋ।
13 ਕਿਲੋ।
ਹਾਂਜੀ।
ਵੱਛਾ ਮਗਰ।
ਵੱਛਾ ਵੱਛਾ।
ਵੱਛਾ ਹੀ ਮਗਰ। 13 ਕਿਲੋ ਦੁੱਧ ਵੱਛਾ ਮਗਰ। ਆ ਜਾਓ ਕਰਾਂ ਦੀ।
ਆਹੋ।
ਬਹੁਤ ਵਧੀਆ। ਹਾਂ?
ਹਾਂ।
ਹਾਂਜੀ ਭਲਾ।
45000 ਦੀ ਵੱਛੀ Sandeep ਜੀ ਵੀ ਦੇ ਦਾਂਗੇ।
45000 ਦੀ।
ਦੇ ਦਾਂਗੇ Sandeep ਜੀ।
ਚਲੋ ਠੀਕ ਆ।
ਹਾਂਜੀ।
ਜਾਣ ਦੋ। ਆਹਾ।
ਇਹ ਵੀ ਸੂਈ ਆ ਜੀ।
ਇਹ ਵੀ ਸੂਈ ਆ।
ਹਾਂਜੀ।
ਇਹ ਵੀ ਤੋਰੋ। ਲਾਸਟ ਪੀਸ ਹੀ ਰਹਿ ਗਿਆ ਦੁੱਧ ਕਿੰਨਾ ਜੀ?
ਲਾਸਟ ਹੀ ਲਾਸਟ ਹੀ। Sandeep ਜੀ ਬੋਲਾ ਹੀ ਆ ਇਹਦੇ ਥੱਲੇ ਦੁੱਧ ਨਹੀਂ ਆ।
ਅੱਛਾ।
ਇਹਨੂੰ ਅੱਜ ਚੌਥਾ ਦਿਨ ਆ ਸੂਈ ਨੂੰ।
ਹਾਂ।
ਹਾਂਜੀ। ਤੇ 10 ਕਿਲੋ ਇਹਦੇ ਥੱਲੇ ਬੋਲਾ ਤਿਆਰ ਹੋਊਗਾ ਇਸ ਵੇਲੇ।
10 ਕਿਲੋ ਬੋਲਾ ਤਿਆਰ ਹੈ ਜੀ।
ਹਾਂ।
ਤੇ ਲੋ ਜੀ ਇਹ ਵੀ ਵੇਖੋ ਕਰਾਂ ਦੀ। ਚੰਗੀ ਵੈੜ ਹੈ ਵੀ। ਬਸ ਠੀਕ ਆ। ਹਾਂਜੀ ਫਿਰ।
Sandeep ਜੀ ਲਾਸਟ ਹੀ ਪੀਸ ਹੈ ਹੁਣ ਇਹ।
ਹਾਂਜੀ।
35000 ਦੀ ਹਾਂ ਨਾ ਹੀ ਕਰ ਦਈਏ।
ਜਾਣ ਦੋ।
ਹਜ਼ਾਰ ਛੋਟ ਹੀ ਕਰ ਦਾਂਗੇ ਜੀ
34000 ਦੀ।
34000 ਦੀ।
ਤੇ ਜੰਮੂ ਬੱਚੇ ਚੈੱਕ ਕਰਾ ਲਏ ਇਹਨਾਂ ਨੇ ਤਾਜ਼ੀਆਂ ਬਿਲਕੁਲ ਬਹਿੜਾ ਬਾਕੀ ਵੇਖੋ ਇਹਨਾਂ ਦੀ ਛੋੜ ਹੀ ਕਰਨਗੇ ਹੁਣ।
ਹਾਂ ਤਾਜ਼ੀਆਂ ਤਾਜ਼ੀਆਂ।
ਠੀਕ ਹੈ ਰੇਟ ਬਿਲਕੁਲ ਫਿਕਸ ਹੁੰਦਾ। ਤੇ ਬਾਕੀ ਮੇਰੇ ਭਰਾ ਆਓ ਇੱਥੇ ਚੈੱਕ ਕਰਕੇ ਚੁਆਈ ਕਰਕੇ ਹਨਾ ਬਾਈ ਜੀ?
ਹਾਂਜੀ ਹਾਂਜੀ।
ਤੁਸੀਂ ਉਹਦੇ ਪਰ ਬਾਲਾ ਨਾ ਘਟਾਇਆ ਕਰੋ। ਪਹਿਲੇ ਰੇਟ ਜਾਇਜ਼ ਕੀਤੀ
ਜਾਇਜ਼ ਨਹੀਂ Sandeep ਭਾਜੀ ਕਮੈਂਟ ਵੀ ਆਇਆ ਇੰਸਟਾ ਤੇ ਸ਼ਾਇਦ।
ਹਾਂਜੀ।
ਕਿ ਵੀਰ ਨੇ ਮਾਰਿਆ ਚਲੋ ਕੋਈ ਗੱਲ ਨਹੀਂ ਆਪਾਂ ਨੂੰ ਨਹੀਂ ਕੋਈ ਗੁੱਸਾ ਹੈਗਾ।
ਕੀ ਇਹਨਾਂ ਦਾ ਕੰਮ ਚੱਲ ਗਿਆ ਵਾ ਤੇ ਇਹ ਰੇਟ ਜ਼ਿਆਦਾ ਕਰਦੇ ਆ। ਹੁਣ ਜਿਹੜੀ 30 ਲੀਟਰ ਵਾਲੀ ਆ ਉਹ ਕਹਿੰਦੇ
ਰੇਟ ਜ਼ਿਆਦਾ।
ਨਹੀਂ ਨਹੀਂ ਉਹ ਨਹੀਂ ਮਿਲਣੀ ਉਹ ਨਹੀਂ।
40000 ਦੀ ਤੇ ਦੇਣੀ ਦੇਣੀ
ਫੇਰ ਵੀ ਸਾਡਾ Sandeep ਜੀ ਰੇਟ ਜਾਇਜ਼ ਹੁੰਦਾ।
ਜਾਇਜ਼ ਹੁੰਦਾ ਬਿਲਕੁਲ ਬਿਲਕੁਲ ਬਿਲਕੁਲ
ਠੀਕ ਹੈ ਕਿ ਨਹੀਂ? ਸਾਡਾ ਮੰਨ ਲਓ ਜਿਹੜੀ ਅਸੀਂ 70 ਦੀ ਵੇਚਦੇ ਆ ਨਾ ਮੱਛੀ ਲੋਕਾਂ ਦੀ ਉਹ ਇਸ ਵੇਲੇ ਲੱਖ ਦੀ ਆ।
ਹਾਂ। ਲੱਖ ਦੇ ਬਿਲਕੁਲ ਐਂ ਹੀ ਹੈ ਜੀ ਐਂ ਹੀ।
ਠੀਕ ਹੈ ਕਿ ਨਹੀਂ? ਤੇ ਸਾਡਾ ਰੇਟ ਜਾਇਜ਼ ਆ।
ਬਿਲ ਬਿਲਕੁਲ।
ਤੇ ਬਾਕੀ ਅਸੀਂ ਇਹ ਨਹੀਂ ਆਂਦੇ ਕਿਸੇ ਵੇਲੇ ਚਲੋ ਮਾਲ ਮਹਿੰਗਾ ਲਿਆ ਜਾਂਦਾ ਵਾ, ਕੋਈ 2-4000 ਮਹਿੰਗਾ ਵੀ ਲਿਆ ਜਾਂਦਾ, ਉਹਦੇ ਕਰਕੇ ਫਿਰ ਹਜ਼ਾਰ ਖੰਡ ਤਾਂ ਵੀ ਚੁੱਕਣਾ ਪੈ ਜਾਂਦਾ ਵਾ।
ਹਾਂ। ਬਿਲਕੁਲ।
ਤੇ ਬਾਕੀ ਅਸੀਂ ਤੇ ਉਹ ਸੋਚਦੇ ਆ ਵੀ ਨਹੀਂ ਸਾਨੂੰ ਮਾਲ ਜਾਇਜ਼ ਮਿਲੇ ਤੇ ਜਾਇਜ਼ ਹੀ ਦਈਏ।
ਬਸ ਜੀ ਬਸ ਬਸ ਬਸ।
ਹਾਂਜੀ ਹਾਂਜੀ।
ਚਲੋ ਬੋਲੋ ਨੰਬਰ।
ਬਾਕੀ ਇਹ ਵੀ ਚਲੋ।
9648272503 ਪਿੰਡ ਕੋਟ ਖਜ਼ਾਨਾ ਜ਼ਿਲ੍ਹਾ ਗੁਰਦਾਸਪੁਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।